ਗੁੱਡ ਮਾਰਨਿੰਗ ਜੀ ਸਾਰਿਆਂ ਦਾ ਫੇਰ ਤੋਂ ਸਵਾਗਤ ਹੈ ਸਾਡੇ YouTube ਚੈਨਲ ਨੇ ਸਟੈਂਸ ਮਿਸਿਸ ਗਿਲਦੇਵਿਟ ਇੱਧਰ ਦੇਖੋ ਸਵੇਰੇ ਸਵੇਰੇ ਕੀ ਹੋ ਰਿਹਾ ਉਹਨੂੰ ਤਾਂ ਕੱਢ ਦੋ ਉਹ ਵਿਚ ਬਾੜਤਾ ਆਪੀ ਨਿਕਲੇ ਉਹਨੂੰ ਨਹੀਂ ਯਾਰ ਉਹਦਾ ਸਾਹ ਨਾ ਘੁੱਟ ਜਵੇ ਠੰਡੀ ਓਏ ਨੋ ਕਿੱਥੇ ਆ ਓਏ ਉਗੂ ਤਾਂ ਜੀ

ਚਲੋ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਆ نیچے ਤੇ ਅੱਜ ਫੇਰ ਸਭ ਨੂੰ ਸ਼ਾਇਦ ਥੋੜੇ ਜਿੇ ਕੰਮ ਨੇ ਮਿਲ ਤੇ ਇੰਦਰਜੀਤ ਨੂੰ ਤੇ ਇੱਕ ਤਾਂ ਮੈਂ ਤੁਹਾਨੂੰ ਦੱਸਾਂ ਕਿ ਇੰਦਰਜੀਤ ਦੇ ਫੋਨ ਦਾ ਜਿਹੜਾ ਜੈਕ ਹੈ ਆਈਫੋਨ ਦਾ ਉਹ ਖਰਾਬ ਹੋ ਗਿਆ ਉਹ ਠੀਕ ਕਰਵਾਉਣਾ ਸਭ ਤੋਂ ਵੱਧ ਜ਼ਰੂਰੀ ਹੈ ਕਿਉਂਕਿ ਬਹੁਤ ਔਖਾ ਚਾਰਜਰ ਤੇ ਲੱਗਦਾ ਹੈ ਉਹ ਉਹ ਠੀਕ ਕਰਵਾਉਣਾ ਹੈ ਉਸ ਤੋਂ ਬਾਅਦ ਇੱਕ ਦੋ ਚੀਜ਼ਾਂ ਦੀਆਂ ਲੈਣੀਆਂ ਨੇ ਅਸੀਂ ਨੇ ਤੇ ਕਿਉਂਕਿ ਆਪਣੇ ਮੰਦਰ ਦੀ ਜਿਹੜੀ ਫੋਟੋ ਸੀਗੀ ਹਰ ਮੰਦਰ ਸਾਹਿਬ ਵਾਲੀ ਉਹਦੀ ਜਿਹੜੀ ਲਾਈਟ ਲੱਗਦੀ ਆ ਜਿਹੜੇ ਤੇ ਪਲੱਗ ਜੇ ਤੇ ਉਹ ਖਰਾਬ ਹੋ ਗਿਆ ਸੀ ਉਹ ਪਲੱਗ ਲੈਣਾ ਆਪਾਂ ਨੇ ਇਦਾਂ ਦੀ ਵਾਰ ਸਿੱਕ ਲੋ ਚੀਜ਼ਾਂ ਨੇ ਉਹ ਲੈ ਕੇ ਆਵਾਂਗੇ ਤੇ ਫਿਰ ਸ਼ਾਇਦ ਸੋਚ ਰያ ਕਿ ਨਰਸਰੀ ਵੀ ਜਾਈਏ ਉੱਥੋਂ ਥੋੜੀ ਖਾਦ ਵਗੈਰਾ ਔਰ ਥੋੜੇ ਜਿਹੀ ਬੂਟੇ ਵਗੈਰਾ ਹੋਰ ਲਈਏ ਤੇ ਬਾਕੀ ਦੇ ਇਦਾਂ ਜਿੱਦਾਂ ਜਿੱਦਾਂ ਟਾਈਮ ਹੋਏਗਾ ਜਿੰਨਾ ਜਿੰਨਾ ਕੋਲ ਨਾ ਕਿਉਂਕਿ ਕੇਂਦਰ ਜਿੱਤਨੇ ਮੈਨੂੰ ਇਸ ਹੀ ਟੱਕੇ 2 ਵਜੇ ਹੁਣ ਮੈਨੂੰ ਘਰ ਰਹਿਣਾ ਪਿਆ ਕਰਨਾ 2 ਵਜੇ ਡਰਾਈਵਿੰਗ ਕਲਾਸ ਜਿਹੜੀ ਲੱਗਿਆ ਕਰੂਗੀ ਮੇਰੀ ਤਾਂ ਕਰਕੇ ਦੋਵੇਂ ਤਾਂ ਮੈਨੂੰ ਘਰ ਆਉਣਾ ਹੀ ਪਿਆ ਕਰਨਾ ਸੋ ਚਲੋ ਜੀ ਫਿਰ फटाफट ਆਪਣਾ ਬ੍ਰੇਕਫਾਸਟ ਕਰਕੇ ਆਪਾਂ ਨਿਕਲ ਜਾਈਏ ਤਾਂ ਕਿ ਟਾਈਮ ਦੇ ਨਾਲ ਘਰ ਆ ਜਾਈਏ ਲੋ ਵਿੱਚ ਚੱਲ ਪਏ ਆਪਾਂ ਘਰ ਤੋਂ ਸ਼ੁਕਰ ਅੱਜ ਟਾਈਮ ਆ ਗਿਆ ਇੰਦਰ ਜੀ ਦੇ ਫੋਨ ਦਾ ਵੀ ਵਿਚਾਰੇ ਦੀ ਬੱਸ ਹੋ ਗਈ ਸੀ ਹੁਣ ਤਾਂ ਫੋਨ ਤੇ ਰਾਤ ਵੀ ਬਹੁਤ ਔਖਾ ਚਾਰਜਰ ਲਗਾਇਆ ਚਲੋ ਫਿਰ ਹੈ ਕੀ ਹੋ ਗਿਆ ਗੱਡੀ ਵੀ ਤਿਆਰ ਹੋਣੀ ਅੱਜ ਹੋ ਗਈ ਪਾਰਟੀ ਲੱਗੀ ਚਲੋ ਦਿਖਾਉਨੇ ਆ ਤੁਹਾਨੂੰ ਇੱਥੇ ਲੱਗਦੀ ਹੋਊਗੀ ਹੈ ਤੁਸੀਂ ਉਹਦੇ ਕੋ ਜਾ ਕੇ ਨਹੀਂ ਆਏ ਆਪਣੀ ਦੂਜੀ ਜਿਹੜੀ ਨਵੀਂ ਗੱਡੀ ਲੈਣੀ ਆ ਅੱਜ ਆਪਾਂ ਇੱਕ ਗੱਡੀ ਹੋਰ ਨਵੀਂ ਲੈਣ ਲੱਗੇ ਆ ਆ ਲੱਗੀ ਬਾਡੀ ਗੱਡੀ OK done ਅੱਜ ਆਪਣੀ ਪਲੈਨਿੰਗ ਵੜਦੀ ਐ ਇੱਕ ਹੋਰ ਨਵੀਂ ਗੱਡੀ ਲੈਣ ਦੀ ਮੈਂ ਕਿਹਾ ਮੈਂ ਵੱਡੀ ਗੱਡੀ ਨਹੀਂ ਚਲਾਉਣੀ ਇਸ ਲਈ 5 ਸੀਟਰ ਜਾਏ 5 ਤੋਂ ਵੀ 4 ਸੀਟਰ ਕਿਉਂਦੀ ਆ ਤਾ ਨਾ ਥਾਰ ਥਾਰ ਲੈਣੀ ਆਪਾਂ ਨੇ ਅੱਜ ਦੇ ਦਿਨ ਅੱਜ ਸੌਤਾ ਵੱਜਦਾ ਹੋਇਆ ਕੀ ਕਹਿੰਦਾ ਉਹ ਘੰਟੇ ਤੱਕ ਟੈਸਟ ਡਰਾਈਵ ਘੰਟੇ ਤੱਕ ਟੈਸਟ ਡਰਾਈਵ ਵਾਲਿਆਂ ਨੇ ਆਉਣਾ ਚਲੋ ਦੇਖਦੇ ਆ ਕੀ ਪੜਦਾ ਕੌਣ ਸੀਗੇ ਆਪਾਂ ਧਿਆਨੇ ਤੇ ਪਹੁੰਚੀ ਧਿਆਰੇ ਸ਼ਹਿਰ ਜ਼ਿਆਦਾਤਰ ਪਿੰਡਾਂ ਪਿੰਡਾਂ ਦੇ ਜਿਹੜੇ ਲੁਧਿਆਣਾ ਦੇ ਆਲਦਾਲਿਓ ਇਤਾਂ ਹੀ ਕਹਿੰਦੇ ਨੇ ਵੀ ਸ਼ਹਿਰ ਜਾਣਾ ਹਨਾ ਲੁਧਿਆਣਾ ਤਾਂ ਨਹੀਂ ਕੋਈ ਕਹਿੰਦਾ ਹੈਗਾ ਵੀ ਲੁਧਿਆਣੇ ਜਾਣਾ ਸ਼ਹਿਰ ਜਾਣਾ ਅਸੀਂ ਇਹੀ ਕਹਿੰਦੇ ਨੇ ਸ਼ਹਿਰ ਜਾ ਕੇ ਉਹ ਵੀ ਕਹਿੰਦੀ ਉਹਨੂੰ ਮੈਂ ਉਹਨਾਂ ਸ਼ਹਿਰ ਜਾ ਗਿਆ ਸ਼ਹਿਰ ਜਾ ਗਿਆ ਮੈਂ ਵੀ ਕਹਿੰਦੀ ਨਹੀਂ ਅੱਜ ਆਪਾਂ ਨੂੰ ਸ਼ਹਿਰ ਦੇ ਥੋੜੇ ਕੰਮ ਨੇ ਸ਼ਹਿਰ ਜਾਣਾ ਆਪਾਂ ਤੇ ਪਹੁੰਚ ਗਿਆ ਆਪਾਂ ਥੋੜੀ ਪਲੈਨਿੰਗ ਆਪਣੀ ਚੇਂਜ ਹੋਊਗੀ ਜਿੱਤੋਂ ਇੰਦਰਜੀਤ ਨੇ ਫੋਨ ਆ ਮਾ ਸਹੀ ਕਰਵਾਉਣਾ ਸੀ ਉਹ ਤਾਂ ਸ਼ਾਪ ਤੇ ਹੈ ਨਹੀਂ ਤੇ ਆਪਾਂ ਸੋਚਿਆ ਕਿ ਆਪਾਂ ਹੁਣ ਮਾਡਲ ਟਾਊਨ ਚੱਲਦੇ ਆਂ ਮਾਡਲ ਟਾਊਨ ਤੋਂ ਕਰਵਾ ਲੈਂਦੇ ਆ ਜਾਂ ਤਾਂ ਫੋਨ ਸਹੀ ਨਹੀਂ ਫਿਰ ਮਾਡਲ ਟਾਊਨ ਇੱਕ ਅੱਧਾ ਕੰਮ ਜੇ ਆਪਾਂ ਨੂੰ ਹੋਰ ਆ ਉਹ ਕਰਦੇ ਆ ਚਲੋ ਫਿਰ ਲੋ ਵੀ ਪਾਉਂਦੇ ਕਿ ਆਪਾਂ ਮਾਡਲ ਟਾਊਨ ਆਪਾਂ ਉੱਤਰ ਕੇ ਪਹਿਲਾਂ ਹੀ ਖੜ ਕੇ ਆ ਜਾਓ ਭਾਈ ਫਾਈਰ ਪੈਟ ਸ਼ਾਪ ਤੇ ਚਲੋ ਕੀ ਲੈਣਾ ਦੇਖਦੇ ਆਂ ਪਾਣੀ ਪਿਆ ਹੈ ਟੈਂਕਰ ਤੋਂ ਆਈ ਬੋਰਡ ਆ ਵੀ ਅੱਛੀਆਂ ਨੇ ਫਿਸ਼ ਚੱਲ ਜੀ ਵੇਦ ਲੈ ਲਓ ਭਾਈ ਇਹ ਬੰਦ ਹੋਈ ਹੋਣੀ ਦੇਖੋ ਮੈਨੂੰ ਪਤਾ ਕਿ ਕਰੀ ਉਹ ਬੱਚਾ ਉਹਦਾ ਪੈਸਾ ਤਾਂ ਉਹ ਧਿਆਨ ਕਰਕੇ ਜੀ ਰਿਹਾ ਹੋ ਲਓ ਜੀ ਮਾਡਲ ਟਾਊਨ ਤੋਂ ਆਪਾਂ ਜਿਹੜਾ ਲੈਣਾ ਸੀ ਫਿਸ਼ ਦਾ ਐਕੁਅਰੀਅਮ ਉਹ ਆਪਾਂ ਬਣਾਉਣਾ ਦੇ ਦਿੱਤਾ ਤੇ ਹੁਣ ਆਪਾਂ ਮੈਂ ਸੋਚਿਆ ਕਿ ਜਾਨੂੰਪ ਥੋੜੇ ਹੋਰ ਕੰਮ ਕਰਿਆ ਹੁਣੇ ਕਿਉਂਕਿ ਇਹ ਵਾਲਾ ਕੰਮ ਜਿਹੜਾ ਹੁਣ ਆਪਾਂ ਹੋਰ ਕਰਨ ਚੱਲੇ ਆ ਇਨੀ ਮੈਨੂੰ ਐਕਟਿਵ ਹਾ ਤੇ ਆਉਣਾ ਪੈਣਾ ਸੀ ਫਿਰ ਮੇਰੇ ਖੜੀ-ਖੜੀ ਤੇ ਜਾਦ ਆ ਗਿਆ ਕਿ ਜਿਹੜੀਆਂ ਪ੍ਰਾਤ ਚੇਹਰਾ ਲਗਾਈਆਂ ਨੇ ਮੈਂ ਉਹ ਉਹਨਾਂ ਦੇ ਕਵਰ ਪਤਾ ਕਰਨੇ ਕਿਥੋਂ ਮਿਲਦੇ ਆ ਨਹੀਂ ਤਾਂ ਫਿਰ ਮੈਨੂੰ ਆਨਲਾਈਨ ਮੰਗਵਾਉਣੇ ਪੈਣੇ ਆ ਹਾਂ ਉਹ ਲੱਭ ਕੇ ਦੇਖੋਏ ਤਾਂ ਬਹੁਤ ਲੈ ਕੇ ਚਾਹਦੇ ਆ ਫਾਈਨਲੀ ਜੋ ਚੇਂਜਮੈਂਟ ਚਾਹੀਦੀ ਸੀ ਉਹ ਮਿਲ ਗਈ ਵੈਸੇ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਸੀਗੀਆਂ ਜਿਹੜੀਆਂ ਕਿ ਮੈਂ ਆਨਲਾਈਨ ਦੇਖਦੀ ਰਹੀ ਨਹੀਂ ਉਹ ਸਾਰੀਆਂ ਇੱਥੇ ਮਿਲਦੀਆਂ ਨੇ ਤੇ ਮੈਂ ਹੁਣ ਕਿਸੇ ਦਿਨ ਲੰਬੀ ਜਿਹੀ ਲਿਸਟ ਬਣਾ ਕੇ ਲੈ ਕੇ ਆਉਂਗੀ ਤੇ ਫਿਰ ਆਪਾਂ ਲੈ ਕੇ ਜਾਵਾਂਗੇ ਔਰ ਘਰ ਵਾਲੀ ਸੋਫੇ ਦਾ ਕਵਰ ਵੀ ਮੈਂ ਪੁੱਛ ਕੇ ਆਈ ਆ ਉਹ ਵੀ ਆਪਾਂ ਚੇਂਜ ਕਰਾਂਗੇ ਪ੍ਰਿੰਟਰ ਦੇ ਵਿੱਚ ਲਵਾਾਂਗੇ ਹੁਣ ਪਹਿਲਾਂ ਪਲੇਨ ਲਗਾਇਆ ਹੋਇਆ ਹੁਣ ਪ੍ਰਿੰਟਡ ਥੋੜਾ ਜਿਹਾ ਚੇਂਜ ਕਰਾਂਗੇ ਲੁੱਕ ਜੀ ਉਹਦੀ ਤੇ ਹੁਣ ਮੈਂ ਘਰ ਜਾ ਕੇ ਚੇਰਾਂ ਦੇ ਕਵਰ ਲਗਾਉਂਗੀ ਤੇ ਤੁਹਾਨੂੰ ਦਿਖਾਉਂਗੀ ਕੀ ਗੱਲਬਾਤ ਹੈ ਫਿਰ ਫੇਰ ਆਗੇ ਆਪਾਂ ਇੱਥੇ ਬੰਨਵਾਉਣੇ ਨੇ ਦੇਖ ਨਾ ਕਿੰਨੀਆਂ ਸੋਹਣੀਆਂ ਨੇ ਤਾਂ ਦੋ ਖੋਣ ਆਕਾ ਦਾ ਦੋਏ ਹੁੰਦੀਆਂ ਨੇ ਸਾਡੇ ਦੋ ਦੂਜੇ ਲੋਟ ਆ ਕਲਰ ਦੋ ਨੇ ਹੇ ਇੱਕ ਬਲੂ ਆ ਇੱਕ ਬਰਾਊਨ ਇਧਰ ਤੁਸੀਂ ਜਦੋਂ ਇਹਦੇ ਤੇ ਕੀ ਤੁਸੀਂ ਜਦ ਦੀਆਂ ਅੱਖਾਂ ਦੇਖੀਆਂ ਨਹੀਂ ਸੀ ਇਹਦੀਆਂ ਮੈਂ ਤਾਂ ਅੱਖਾਂ ਦੇਖ ਕੇ ਤਾਂ ਮਰ ਗਈ ਸੀ ਮੈਂ అన్న్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్్ hmm. ਹੋ ਜੀ ਉਹ ਜੀ ਜਿਹੜੇ ਨੂੰ ਲੱਗਿਆ ਪਈ ਉਹ ਜੀ ਜਰੂਰ ਉਹ ਦਾਸੇ ਦਾ ਭਾਜੀ ਵੀ ਆਪਣੀ ਪੇਰੀਆਂ ਲੈਣ ਆਏ ਸੀ ਪੇਰੀਆਂ ਵੀ ਦਿੱਤਾ ਨਾਲ ਗੈਰ ਖਾਂਦਾ ਵੀ ਤੇ ਹੁਣ ਭਾਜੀ ਉਹਨਾਂ ਨੂੰ ਹੈਂਡ ਓਵਰ ਕਰਦੇ ਆਂ ਠੀਕ ਹੈ ਆਪਾਂ ਚੱਲੇ ਆਂ ਫਿਰ ਚੋ ਨਹੀਂ ਉਹਨਾਂ ਘਰ ਨੂੰ ਇੱਕ ਬੋਰ ਕਰੀ ਦੇਦਾਰੀ ਕਰ ਲਈ ਇਹਦੀਆਂ ਅੱਖਾਂ ਹੀ ਇੰਨੀਆਂ ਸੋਹਣੀਆਂ ਲੱਗੀਆਂ ਸੀ ਆਪਾਂ ਨੂੰ ਚਰੇ ਹਾਂ ਨਹੀਂ ਗਿਆ ਫਿਰ ਲੈਣ ਦੇ ਉੱਪਰ ਲੋਨੀ ਆਉਂਦੇ। ਮੈਂ ਤਾਂ ਕੈਨਸਲ ਕਰਤਾ ਸੀ ਮੈਂ ਕਿਹਾ ਚਲੋ ਰਹਿਣ ਤੋ ਰਹਿਰ ਦੋ ਆਈਂ ਜੀ ਕਰਤਾ ਸੀ ਉਹ ਜ। ਪਰਿੰਦਰ ਜੀ ਕਹਿੰਦੇ ਫੇ ਤੇਰੀ ਨੀਤ ਜੀ ਰਹਿਣੀ ਆ ਵਿੱਚ ਤੂੰ ਲੈ ਚ। ਇੰਦਾਂ ਦੀ ਜਿਹੀ ਲੈ ਗਏ। ਹਣ ਤਾਂ ਕੋਈ ਤੁਹਾਨੂੰ ਘੇੜਾ ਹੈ ਨਹੀਂਗਾ। ਨਾਮਕਰਨ ਵੀ ਕਰਤਾ ਆਪਾਂ ਇਹਦਾ ਮੈਕਸ। ਹਾਂ ਜੀ ਕੀ ਕਹਿਣਾ ਚਾਹੋਗੇ ਕਿਵੇਂ ਲੈ ਕੇ ਦਿੱਤਾ ਹੀ ਫਿਰ। ਕੈਟ ਜੇ ਆਪਸੰਦ ਕਰ ਲਈ ਫਿਰ ਛੱਡ ਦੀ ਖਾਣੂ ਦੀ ਦੱਸੋ। ਮੈਨੂੰ ਪਸੰਦ ਆ ਗਈ ਸੀ ਪਰ ਮੈਂ ਛੱਡਦੀ ਸੀ ਫਿਰਿੰਦਰ ਜੀ ਕਹਿੰਦੇ ਫਿਰਿੰਦਰ ਜੀ ਨੇ ਮੇਰੇ ਮੂੰਹ ਵੱਲ ਦੇਖਿਆ ਹਨਾ ਹਨਾ ਮੂੰਹ ਮਾਰ ਗਿਆ ਉਹਨੇ ਤੇ ਉਹਨੇ ਦੇਖ ਲਿਆ ਕਿ ਨਹੀਂ ਇਹ ਕੰਗ ਆ ਉਹਨੇ ਘਰੇ ਜਾ ਕੇ ਫਿਰ ਜਾਣਾ ਹਾਈ ਕੈਚ ਲੈ ਆਉਂਦੇ ਲੈ ਆਉਂਦੇ ਤਾਂ ਕਰਕੇ ਫਿਰ ਆਪਾਂ ਲੈ ਇਹ ਹੈਗਾ ਮੇਲ ਤੇ ਨਾਮ ਇਹਦਾ ਰੱਖਤਾ ਆਪਾਂ ਮੈਕਸ ਛੋ ਬੈਠਾ ਬੈਠਾ ਆ ਕੇ ਉੱਗੇ ਬੈ ਗਿਆ ਤੇਂਦਰਜੀਤ ਗਏ ਨੇ ਆਪਣੇ ਫੋਨ ਦਾ ਕੰਮ ਕਰਵਾਉਣ ਲਈ ਹਾਂ ਜੋ ਬੰਨੇ ਖੁਸ਼ ਹੋ ਜਾਣਾ ਦੇਖ ਕੇ ਚਲੋ ਹੁਣ ਬੱਚੇ ਵੀ 15 ਦਿਨ ਫ੍ਰੀ ਨੇ ਖੇਡਣਗੇ ਹੁਣ ਮੈਕਸ ਦੇ ਨਾਲ ਇਹ ਬਿੱਲੀ ਆ ਕਿ ਕੁੱਤਾ ਲਓ ਜੀ ਹੁਣ ਆਪਾਂ ਚੇਂਜ ਕਰਨ ਲੱਗੇ ਆ ਲੈ ਉਹਨੂੰ ਅਜੇ ਇਹ ਨਹੀਂ ਪਤਾ ਵੀ ਬਿੱਲੀ ਆ ਕਿ ਕੁੱਤਾ ਜਾ ਪਰੇ ਆ ਬਾੜੀ ਬਾੜੀ ਲੈ ਆਇਆ ਥਾਲੀ ਪਾਣੀ ਗੱਡੀਆਂ ਪੈਪੀ ਲੈ ਆਇਆ ਸਭੀ ਫੈਸਲਿਟੀ ਦਿੱਤੀ ਹੈ ਨਾ ਹਾਏ ਹਾਏ ਆ ਕੀ ਲੋ ਵੀ ਜਿਹੜੀ ਆਟਮਾ ਹੁਣ ਲਿਆਂਦਿਆਂ ਹੁਣ ਵਰਤ ਵਰਤ ਦੇਖ ਲੋ ਲੈ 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 ਚੱਕ ਲਈ ਚੱਕ ਲਈ ਲਾ ਲਈ ਨੇ ਦੇਖ ਓਏ ਪਿੱਛੇ ਛੜ ਤੇ ਚਾਲਿਓ ਸਿੱਖ ਗਏ ਸਿੱਖ ਨਹੀਂ ਸਿੱਖਣੇ ਟਾਈਮ ਲਾਦਾ ਥੋੜਾ ਜਿਹਾ ਫਿਲਟਰ ਫਿਲਟਰ ਮਾਰ ਕੱਢ ਕੇ ਬਾਅਦ ਆਲਾ ਭਾਈ ਆ ਲਾਲੀ ਨੇ ਛੇੜੇ ਛੇੜੇ ਨੇ ਸਾਰਾ ਟੱਬਰ ਕੰਮ ਲਾਇਆ ਪਿਆ ਇਹਨੇ ਔਰ ਆਮਨਾ ਬੈਠੇ ਸੀਗਾ ਮੱਛੀਆਂ ਜੀਆਂ ਲਿਆ ਕੇ ਸਾਰਾ ਟੰਬਰ ਕੰਮ ਲਾਤਾ ਆਹ ਵਾਲਾ ਖਾਲੀ ਕਰਤਾ ਇਹਦੀਆਂ ਮੱਛੀਆਂ ਹੁਣ ਉਹ ਚ ਪਾਈਆਂ ਨੇ ਹੁਣ ਉਹ ਚਾ ਕੇ ਇੱਥੇ ਰੱਖਣਾ ਓ ਮਾਈ ਗਾਡ ਤੂੰ ਤਾਂ ਸਰਦ ਕਿੱਲੋ ਵਧ ਗਈਆਂ ਹਾਂ ਮੱਛੀਆਂ ਹੀ ਵਧਣੀਆਂ ਇਹੀ ਕੰਮ ਕਰਨਾ ਹੈ ਮੂਰਲੇ ਸਿਆਲ ਮੂਰਲੇ ਸਿਆਲ ਇਹੀ ਕੰਮ ਕਰਨਾ ਵਾਹ ਬੁੱਧਾ ਆਪਣੇ ਕੋ ਘਰੇ ਪਿਆ ਸੀ ਸਟੈਚੂ ਆਪਾਂ ਉਹ ਵੀ ਪਿੱਛੇ ਲਗਾਤਾ ਤੂੰ ਧੱਕ ਗਿਆ ਜਾਂਨੇ ਆ ਨਿਕਲਿਆ ਪੈ ਗਈ ਜਰਾ ਕੀ ਕਰੀ ਖੰਦੀ ਆ ਅੱਛਾ ਲੱਗ ਰਿਹਾ ਬਹੁਤ ਸੋਹਣਾ ਟਾਈਮ 2:30 ਵੱਜ ਚੁੱਕੇ ਨੇ ਤੇ ਆਪਾਂ ਪੀਏ ਚਾਹ شويه ਦੇ ਦਿੰ ਕਰਦੇ ਆ ਪਾਣੀ ਵੀ ਪੀਣਾ ਭੁੱਲ ਗਈ ਮੈਂ ਘਰ ਆ ਕੇ ਵੀ ਪਹਿਲੇ ਮੈਂ ਹੁਣ ਪਾਣੀ ਪੀਣੀ ਆ ਫਿਰ ਪੀਣੀ ਚਾਹ ਕਿਉਂਕਿ 3 ਵਜੇ ਹੈਗਾ ਗੱਡੀ ਸਖਾਉਣ ਵਾਲੇ ਨੇ ਆ ਜਾਣਾ ਪਹਿਲਾਂ ਉਹਨੂੰ 2 ਵਜੇ ਆਉਣਾ ਸੀ ਫਿਰ ਉਹਦੀ ਕਾਲ ਆ ਗਈ ਸੀ ਕਿ ਮੈਂ 3 ਵਜੇ ਆਉਂ ਅੱਜ ਤੇ ਫਿਰ ਉਹਨੇ ਆ ਜਾਣਾ ਯਾਰ ਮੈਂ ਪਾਣੀ ਪੀਣਾ ਭੁੱਲ ਗਈ ਮੈਨੂੰ ਬੜੀ ਪਿਆਸ ਲੱਗੀ ਸੀ ਘਰੇ ਆ ਕੇ ਪਾਣੀ ਨਹੀਂ ਮੈਨੂੰ ਹੁਣ ਮੈਨੂੰ ਯਾਦ ਆਇਆ ਸਵੇਰ ਦਾ ਪਾਣੀ ਵੀ ਨਹੀਂ ਪੀਤਾ ਕਿਤੇ ਹੋਰ ਕੀ ਭੁੱਲ ਗਈ ਚਲੋ ਮੈਂ ਕਰਾਂਗੀ ਇਹ ਕੰਮ ਤੇ ਜਿੱਦੀ ਚੱਣੀ ਚਹੀਦੀ ਬਿਲਕੁਲ ਵੀ ਗੜੀ ਪੂ ਹਿਲਦੀ ਹੈ ਡਰਾਈਵਿੰਗ ਕਲਾਸ ਜੀ ਲਾ ਕੇ ਆਏ ਜਾਨੂ ਜਾਨੂ ਕਹਿੰਦਾ ਕਿਹੜੀ ਨਵੀਂ ਗੱਡੀ ਲਈ ਆ ਉਹਦਾ ਰਾਉਂਡ ਲਾ ਕੇ ਆਉਨੇ ਆ ਚਲੋ ਵੀ ਚਲੋ ਆਹ ਖੜੀ ਹੈ ਨਵੀਂ ਟਾਰਜਨ ਉਹ ਤਾਂ ਵੀ ਹੈ ਵਟਸਐਪ ਹੈਲੋ ਕਰ ਦੋ ਮੈਨੂੰ ਜਾਨੂ ਜਾਨੂ ਆ ਲੱਗਿਆ 9500 ਰੁਪਏ ਦੇ ਟਾਰਜਨ ਇਹ ਤਾਂ ਪਹਿਲਾਂ ਹੀ ਬਿਲਡਿੰਗ ਹੋਈ ਲੱਗਦੀ ਆ ਸਹੀ ਬਿਲਡਿੰਗ ਵਾਲੀ ਦੀ ਹੈ ਇਦਾਂ ਲੰਮੇ ਦੇਖਿੰ। ਇਹਦਾ ਬਾਤਾਂ ਹੀ ਬਾਤਾਂਾਂ ਦੀ ਕਰਦੀ ਆ। ਨਾ ਇਦਾਂ ਹੀ ਹੁੰਦੀ ਆ ਆਵਾਜ਼ ਇਹਦੀ। ਈਜ਼ੀ ਨਾਲੇ। ਚੱਲਦਾ ਐ ਸੀ। ਹਾਂ ਦੂਜਾ ਰੋਣਾ ਤੇਲ ਪਾਉਣਾ। ਤੇਲ ਨਾ ਉੱਥੋਂ ਮੁੜੇ ਹੋਣਾ ਆਪਾਂ ਤੈਨੂੰ ਕਰਾਈਏ। ਚੱਲ। ਆਹਦੀ ਕੱਲੀ ਨੇ ਗੇੜਾ ਲਾਉਣਾ ਮੈਂ ਕਿਹਾ ਰੱਪ ਰੱਖਾ ਤੇਰਾ। ਸਾਗਰ ਦੀ ਬੌਤੀ ਨਾ ਵੱਢ ਜਿਓ। ਉੱਥੇ ਟੋਬਾ ਵੀ ਆ ਉਹ ਦੇਖ। ਹੌਲੀ ਹੌਲੀ ਪਿਆਰ ਨਾ ਪਿਆਰਨਾ। ਹੌਲੀ ਆ ਡੱਕ ਹੌਲੀ ਹੌਲੀ ਕਾਲੀ ਨਾ ਕਰੀ ਲੈ ਵੀ ਫੜਾਤੀ ਗੱਡੀ ਮੈਂ ਗਿਆ ਦੇਖੀ ਜਾਉ ਰੱਬ ਰੱਖਾ ਚੰਡੀਗੜ੍ਹ ਨੰਬਰ ਜਦ ਜਨ ਆ ਗਿਆ ਤਾਂ ਬੰਦੇ ਨੇ ਖੇੜਾ ਵੀ ਦੇਤਾ ਲੈ ਜੇਗੀ ਘਰ ਨੂੰ ਆਣ ਦੇਖ ਕੇ ਹੌਲੀ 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 ਤੂੰ ਪੰਜਰ ਵੜੀ ਲਾਣਾ ਤਾਂ ਤੂੰ ਡਰਾ ਦਿੰਦਾ ਤੈਨੂੰ ਨਹੀਂ ਨਾਲ ਲੈ ਡਰ ਲੱਗਦਾ ਮੈਨੂੰ ਮੈ ਤੈਨੂੰ ਡਰ ਲੱਗਦਾ ਤਾਂ ਤੇ ਸਿੱਖੇ ਸਬਸਾਈ ਬੰਦੇ ਦਾ ਬੈਠਰ ਤਾਂ ਡਰ ਲੱਗਦਾ ਕੋਈ ਮੈਨ ਨਾ ਬੈਠਾ ਆਪ ਤਾਂ ਹੋਣੀ ਆ ਮੈਨੂੰ ਦਸ ਰਾਂਝੇ ਦੇਈ ਜਾਂਦਾ ਹੁੰਦਾ ਉਹ ਦੇਖ ਮੋੜ ਸੇ ਆਉਂਦਾ ਸੁਬਿੰਦਰ ਹੌਲੀ ਹੌਲੀ ਕੋਈ ਨਾ ਆ ਜਾਣ ਦੇ ਵਿੱਚ ਲੱਗਣ ਲੱਗਿਆ ਲੰਘ ਜੂਗਾ ਜਨ ਆ ਗਿਆ ਬੰਦੇ ਕੋ ਪੁਰਾਣੀ ਜਿਹੀ ਜਨ ਹੈ ਬਿਲਕੁਲ ਹੈ ਰੇ ਬਿਲਕੁਲ ਲਾਓ ਜੀ ਨਵੀਂ ਗੱਡੀ ਤਾਂ ਜਾਮ ਹੋ ਗਈ ਹੋ ਗਿਆ ਕੰਮ ਇਹਦਾ ਤਾਂ ਚੱਲਦੀ ਆਉਂਦੀ ਸੀਗਾ ਚੱਲਦੀ ਜਾਂਦੀ ਆਉਂਦੀ ਜਾਮ ਹੋਈ ਆ ਲਾਲੀ ਸੱਦੇ ਆਪਾਂ ਨੇ ਫਿਰ ਬਾਬਾ ਵੇਹ ਉਹੋ ਮੈਨੂੰ ਤਾਂ ਹੁਣ ਆਹੀ ਬਹੁਤ ਸੋਹਣਾ ਲੱਗੀ ਜਾ ਰਿਹਾ ਅਸਲ ਵਿੱਚ ਐਡੇ ਵੱਡੇ ਦੇ ਵਿੱਚ ਹੀ ਇੰਨੀਆਂ ਫਿਸ਼ ਚੱਲਦੀਆਂ ਨੇ ਬਸ ਭਾਈ ਪਹਿਲਾ ਛੋਟੇ ਵਾਲ ਦੇ ਵਿੱਚ ਆ ਲਾਲੀ ਨੇ ਪੰਗਾ ਲਿਆ ਹੋਇਆ ਸੀ ਉਹੀ ਜਨਸੰਖਿਆ ਜੀ ਵਧਾਈ ਪਈ ਸੀਗੀ ਆ ਦੇ ਹੁਣ ਸੋਹਣੇ ਲੱਗਦੇ ਆ ਆਜੋ ਜੀ ਨੇ ਆਉਣਾ ਆਜੋ ਜੀ ਨੇ ਆਉਣਾ ਵਾਓ ਫਟਾਫਟ ਆ ਜਾ ਫਟਾਫਟ ਅੱਜ ਤਾਂ ਫਟਾਫਟ ਸੋ ਗਿਆ ਵਿਚਾਰਾ ਜੇ ਟਾਈਮ 9:30 ਦਾ ਹੋ ਗਿਆ ਤੇ ਆਪਾਂ ਜੋ ਮੂਵੀ ਦੇਖਦੀ ਸੀ ਮੈਂ ਔਰ ਮਹਿਕ ਰਾਦੇ ਰਾਦੇ ਮੂਵੀ ਦੇਖਦੇ ਸੀ ਤੇ ਹੁਣ ਇੰਦਰਜੀ ਤਾਂ ਆ ਗਏ ਨੇ ਤੇ ਮੈਂ ਸੋਚਿਆ ਕਿ ਇੰਦਰਜੀ ਦੇ ਨਾਲ ਲਾ ਕੇ ਆਪਾਂ ਚੇਅਰ ਦੇ ਕਵਰ ਢਾ ਕੇ ਦੇ ਦੇ ਆ ਗੱਲ ਸੈੱਟ ਰਹਿੰਦੇ ਆ ਤੇ ਫਿਰ ਆਪਾਂ ਸ਼ੌਪ ਤੇ ਵੀ ਲਿਆ ਕੇ ਰੱਖਾਂਗੇ ਇਹ ਹੈਗੀ ਆਪਣੀ ਚੇਅਰਜ਼ ਦੀ ਹੁਣ ਦੀ ਲੁੱਕ ਦੇਖ ਕਵਰ ਮੈ ਲਿਆ ਇਹ ਵਾਲੇ ਪ੍ਰਿੰਟਰ ਦੇ ਵਿੱਚ ਚੜਾ ਕੇ ਦੇ ਦਿਆ ਕਿੱਦਾਂ ਦੇ ਲੋਕਾਂ ਦੀ ਆ ਜਾਂ ਠੀਕ ਲੱਗਦੇ ਆ ਜਾਂ ਨਹੀਂ ਲੱਗਦੇ ਦੇਖਦੇ ਆ ਲਓ ਜੀ ਚਿਹਰਾ ਦੇ ਕਵਰ ਤਾਂ ਆਪਾਂ ਨੂੰ ਕੁਝ ਨਹੀਂ ਸਮਝ ਆਏ ਹੈਗੇ ਇੱਕ ਵਾਰ ਕੱਲ ਨੂੰ ਅਰਸ ਨੂੰ ਸਮਝਾਵਾਂਗੇ ਜੇਕਰ ਉਹਦੇ ਪੱਲੇ ਪਏ ਫੇਰ ਕਰਾਂਗੇ ਸੈਟਿੰਗ ਪਿੱਲੋ ਕਵਰ ਤਾਂ ਚੜਾ ਦਿਓ ਯਾਰ ਉਹ ਤਾਂ ਆਏ ਜਾਣਗੇ ਕਿਉਂ ਵੀ ਨਹੀਂ ਆਉਣੇ ਹੈਗੇ ਨਹੀਂ ਕਿਉਂ ਵੀ ਰਹਿਣ ਦੇਣਾ ਕਿਉਂਕਿ ਜੇ ਚੇਂਜ ਹੋਏ ਫਿਰ ਪਿੱਲੋ ਕਵਰ ਥੋੜੀ ਨਾ ਚੇਂਜ ਹੋਣਗੇ ਉਹ ਤਾਂ ਹੁਣ ਟੇਬਲ ਨਾਲੇ ਮੈਚ ਰਹਿਣਗੇ ਕਾਮਨ ਸੈਂਸ ਟੇਬਲ ਦਾ ਆ ਗਿਆ ਟੇਬਲ ਦਾ ਕਵਰ ਥੋੜੀ ਵੜਵਾਉਣਾ ਕਿ ਪਾਣੀ ਇੱਦਣੇ ਲਾਵੇ ਇੱਕਾ ਪਾ ਲਿਆ ਸੀਗਾ ਟੇਬਲ ਦੇ ਲਈ ਲਾ ਕਿਉਂਕਿ ਆ ਮਹਿਗਨਿਆ ਵਾਲਾ ਪੰਨ ਤਾਂ ਮੈਂ ਹੁਣ ਸੋਫਾ ਵਾਲ ਟੇਬਲ ਲਈ ਤਾਂ ਅੰਦਰ ਜਿੱਦ ਮੈਂ ਜੈਗਵਾਰ ਜੇ ਲੈ ਕੇ ਆਉਂ ਹੁੰਦਾ ਨਹੀਂ ਗੱਡੀਆਂ 'ਚ ਵੀ ਰੱਖਿਆ ਹੁੰਦਾ ਹਾਂ ਤੇ ਇਹਦੇ ਨੂੰ ਮੈਂ ਜਿਹੜਾ ਵਾਸਤੇ ਖੋਲ ਲੈਂਦਾ ਹਾਂ ਹਾਂ ਹੁਣ ਚਪੇੜਾ ਵੀ ਥੜਾ ਥੜ ਪੈਣੀ ਆ ਤੈਨੂੰ ਦੱਸ ਦ ਮਾਮੇ ਪਹਿਲਾਂ ਹੀ ਇੱਧਰ ਟਟੂਗਾ ਵੀ ਨਹੀਂ ਯੈਸ ਐਨੀ ਦਾ ਤਾ ਆ ਪਿੱਲੋ ਦੇ ਦੇ ਇੱਧਰ ਮੈਂ ਚੜਾਤਾ ਹਾਂ ਕਾਂਚ ਦਾ ਉਹ ਕਾਂਚ ਦਾ ਹਾਂ ਇਹ ਚਾ ਫਲਾਵਰ ਪਾ ਦੋ ਇਹਨਾਂ ਆਹ ਵਾਲਾ ਫਲਾਵਰ ਪਾ ਦੋ ਆਹ ਵਾਲੇ ਟੇਬਲ ਤੇ ਰੱਖ ਦੇ ਉਹਨੂੰ ਇੱਥੇ ਇਹ ਜੋਰ ਪੈਣਗੇ ਨਾ ਫਲਾਵਰ ਇੱਥੇ ਰੱਖ ਦੋ ਮੈਚਿੰਗ ਮੈਚਿੰਗ ਓਕੇ ਲਓ ਜੀ 쿠ਸ਼ਨ ਕਵਰ ਤਾਂ ਆਪਾਂ ਚੇਂਜ ਕਰਦੇ ਆਂ ਆਹ ਦੀ ਮਿਲ ਗਈ ਸੇਮ ਇਹ ਮੈਂ ਤਾਂ ਲਿਆ ਸੀਗਾ ਕਿ ਪ੍ਰਿੰਟਡ ਚੇਅਰ ਹੋ ਜੇਗੀ ਇਦਾਂ ਦੇ 쿠ਸ਼ਨ ਤਾਂ ਹੋ ਜਾਣਗੇ ਕਿ ਉਹਨਾਂ ਦੀ ਡਿਜ਼ਾਈਨ ਆਪਣਾ ਟੇਬਲ ਦੇ ਵਿੱਚ ਹੋਏਗਾ ਬਟ ਹੋਰ ਪ੍ਰਿੰਟਡ ਵਾਲੇ ਕਵਰ ਚੜੇ ਨਹੀਂ ਆਪਣੇ ਚਲੋ ਕੋਈ ਗੱਲ ਨਹੀਂ ਕੱਲ੍ਹ ਆਪਾਂ ਅਰਸ਼ ਤੋਂ ਇੱਕ ਵਾਰ ਟਰਾਈ ਕਰਵਾਵਾਂਗੇ ਨਹੀਂ ਫਿਰ ਆਪਾਂ ਚੇਂਜ ਕਰਕੇ ਸਾਈਜ਼ ਦੇ ਅਕੋਰਡਿੰਗ ਬਣਵਾ ਕੇ ਲੈ ਕੇ ਆਵਾਂਗੇ ਚਲੋ ਮੈਕਸ ਭਾਈ ਸਾਹਿਬ ਪਾਉ ਉਹ ਜਾ ਕੇ ਜੋਵਨੋ ਨੇ ਕੂਮ ਇਹਨੂੰ ਬਣਾ ਕੇ ਦੇਣਾ ਪੈਣਾ। ਜਾਂਦਾ ਘਾਦੀ ਰੱਖੀ ਰੱਖਣਾ। ਤੇਮਿੰਦਰਜੀਤ ਮਾਪੀ ਰੱਖੀ ਬਣਾ। ਸੌ ਗਿਆ। ਪੂਰਾ ਵੀ ਦੇ ਦੇ ਆਣੇ ਦੇ ਉੱਪਰ। ਮਨੂੰ ਲਓ ਜੀ ਕੁੱਤੇ ਬਿੱਲੇ ਸਾਰੇ ਸੌ ਗਏ। ਕੁੱਤੇ ਬਿੱਲੇ ਮੱਛੀਆਂ ਕਛੂਗੰਮਾ ਸਾਰੇ ਜਾਨੇ ਸੌਂ ਗਏ ਤੇ ਹੁਣ ਆਪਾਂ ਵੀ ਕਰੀਏ ਆਰਾਮ 108 ਸਵੇਰ ਹੋ ਗਈ اٹ ਖੜੇ ਉਹ 10 ਮੈਕਸੇ ਉੱਠੇ اٹ ਤਾਨੂੰ ਸਾਰਿਆਂ ਨੂੰ ਤਾਨੂੰ ਤੇ ਚਲੋ ਜੀ ਹੁਣ ਆਪਾਂ ਵੀ ਅੱਜ ਦੇ ਵਲੌਗ ਦੀ ਇੱਥੇ ਕਰੀਏ ਐਂਡਿੰਗ ਤੇ ਹੁਣ ਆਪਾਂ ਪੂਰਾ ਚਿੜੀਆ ਘਰ ਖੋਲਣ ਲੱਗਿਆ ਕਦੇ ਆਪਾਂ ਬੂਟਿਆਂ ਵੱਲ ਨੂੰ ਹੋ ਜਾਂਦੇ ਆ ਫਿਰ ਪੂਰੇ ਬੁੱਢੇ ਲਗਾ ਸੰਨੇ ਆ ਤੇ ਕਦੇ ਚਿੜੀਆ ਘਰ ਵੱਲ ਨੂੰ ਹੋਵੇ ਹੁਣ ਸਾਰਾ ਇਹ ਪਾਉਣਾ ਆਪਾਂ ਸਮਾਨ ਜੇ ਹੁਣ ਤੇ ਮਾੜੀ ਦੁਕਾਨ ਜਿੰਨਾ ਤਾਂ ਸਮਾਨ ਪਾ ਲਿਆ ਪਰ ਨਹੀਂ ਇਹ ਮਤਲਬ ਪਿਆਰ ਬਹੁਤ ਲੈਂਦੀਆਂ ਨੇ ਇਦਾਂ ਦੇ ਜਿਹੜੇ ਹੁੰਦੇ ਨੇ ਆਪਾਂ ਪੈਟ ਕਰ ਰੱਖਦੇ ਆ ਅਗਲਾ ਨਾਲ ਠੀਕ ਹੋਊ ਪੈਂਦਾ ਤੁਹਾਡਾ ਜੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਆ ਨਹੀਂ ਤੇ ਵੀ ਕਰਦੇ ਤਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਵੀਡੀਓ ਨੂੰ ਲਾਈਕ ਮੈਨ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਥੈਂਕ ਯੂ ਗੁੱਡ ਨਾਈਟ